ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਇੱਥੇ ਆਪਾਂ ਲੱਗੇ ਹਾਂ ਕੱਚੇ ਅੰਬਾਂ ਦੀ ਖੱਟੀ ਮਿੱਠੀ ਚਟਣੀ ਬਣਾਉਣ। ਉਹਦੀ ਰੈਸਪੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਇਹ ਆਪਣੇ ਘਰ ਦੇ ਹੀ ਅੰਬ ਨੇ, ਜਿਹੜੇ ਆਪਣੇ ਇੱਧਰ ਦਰਾਂ ਮੂਹਰੇ ਲੱਗੇ ਹੋਏ ਨੇ, ਉੱਥੇ ਤੋੜੇ ਹੋਏ ਨੇ ਅੰਬ। ਤੇ ਇਹਨਾਂ ਨੂੰ ਧੋ ਕੇ ਸਮਾਰ ਕੇ ਆਪਾਂ ਨੇ ਇੱਥੇ ਰੱਖ ਲਿਆ ਸੀਗਾ। ਹੁਣ ਸਾਰਾ ਛਿਲਕਾ ਲਾਹ ਦਾਂਗੇ ਇਹਦੇ ਉੱਤੋਂ। ਛਿਲਕਾ ਲਾਹੁਣ ਤੋਂ ਬਾਅਦ ਕੱਦੂਕਸ ਕਰਾਂਗੇ। ਤੇ ਕਈ ਮਤਲਬ ਕੱਦੂਕਸ ਕਰ ਲੈਂਦੇ ਨੇ, ਕਈ ਉਸੇ ਤਰ੍ਹਾਂ ਬਰੀਕ ਬਰੀਕ ਇਹਨਾਂ ਦੀਆਂ ਫਾੜੀਆਂ ਕੱਟ ਕੇ ਨਾ ਫਿਰ ਚਟਣੀ ਪਾ ਲੈਂਦੇ ਆ। ਲੇਕਿਨ ਮੈਂ ਕੱਦੂਕਸ ਕਰਕੇ ਬਣਾਉਂਗੀ, ਵਧੀਆ ਬਣਦੀ ਆ ਕੱਦੂਕਸ ਕਰਕੇ ਵੀ। ਇੰਨਾ ਟਾਈਮ ਤਾਂ ਨਹੀਂ ਲੱਗਦਾ ਹੈਗਾ, ਚਲੋ ਫਟਾਫਟ ਆਪਾਂ ਨੇ ਕਰ ਦੇਣਾ। ਥੋੜ੍ਹੇ ਹੀ ਨੇ, ਇੰਨੇ ਜ਼ਿਆਦਾ ਨਹੀਂ ਗੇ, ਥੋੜ੍ਹੀ ਚਟਣੀ ਬਣਾਉਣੀ ਸੀ ਆਪਾਂ ਨੇ। ਬਸ ਇੱਦਾਂ ਹੁੰਦਾ ਵੀ ਬੱਚੇ ਚਲੋ ਹੈ ਨਾ ਟਿਫਨ 'ਚ ਲੈ ਜਾਂਦੇ ਨੇ ਸਕੂਲ ਨੂੰ, ਅਤੇ ਥੋੜ੍ਹੀ ਖਾ ਕੇ ਘੱਟੇ ਖੁਸ਼ ਨੇ ਉਹ, ਕਿਉਂਕਿ ਜੀ ਮਿੱਠੀ ਹੁੰਦੀ ਹੈ ਇਹ। ਅਤੇ ਫਿਰ ਵੀ ਚਲੋ ਦੁਪਹਿਰੇ ਪਰੌਂਠਿਆਂ ਦੇ ਨਾਲ ਖਾ ਲੈਂਦੇ ਨੇ ਸਕੂਲ ਦੇ ਵਿੱਚ, ਉਦੋਂ ਵਧੀਆ ਲੱਗਦੀ ਉਹਨਾਂ ਨੂੰ। ਅਤੇ ਲਓ ਜੀ, ਆਪਾਂ ਨੇ ਤੁਹਾਨੂੰ ਦਿਖਾਉਣ ਵਾਸਤੇ ਇੱਕ ਦੋ ਅੰਬ ਛਿੱਲ ਲਏ ਆਪਾਂ ਨੇ, ਅਤੇ ਹੁਣ ਇਹ ਕੱਦੂਕਸ ਕਰਾਂਗੇ। ਮੋਟੀਆਂ ਗਲੀਆਂ ਨਾਲੇ ਕਰੂੰਗੀ, ਛੇਤੀ ਛੇਤੀ ਹੋ ਜਾਊਗਾ। ਬਾਕੀ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆਪਣੇ ਚੈਨਲ 'ਤੇ ਆਉਣ ਲਈ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨ ਲਈ। ਪਲੀਜ਼ ਇਸੇ ਤਰ੍ਹਾਂ ਹੀ ਸਪੋਰਟ ਬਣਾਈ ਰੱਖਿਓ। ਪਲੀਜ਼ ਵੀਡੀਓ ਦੇਖ ਲਿਆ ਕਰੋ, ਕੁਛ ਜ਼ਿਆਦਾ ਲੰਬੀਆਂ ਨਹੀਂ ਹੁੰਦੀਆਂ ਹੈਗੀਆਂ ਆਪਣੀਆਂ ਵੀਡੀਓ, ਤੁਹਾਡੀ ਸਪੋਰਟ ਨਾਲ ਆ। ਦੇਖੋ ਜੀ ਅਸੀਂ ਹੈ ਨਾ, ਜੇ ਤੁਸੀਂ ਸਪੋਰਟ ਕਰੋਗੇ ਤਾਂ ਹੀ ਅਸੀਂ ਅੱਗੇ ਜਾਵਾਂਗੇ। ਪਲੀਜ਼ ਹੱਥ ਜੋੜ ਕੇ ਬੇਨਤੀ ਆ, ਵੀਡੀਓ ਦੇਖ ਲਿਆ ਕਰੋ ਅਤੇ ਜੇ ਕੋਈ ਗਲਤੀ ਹੁੰਦੀ ਹੈ ਤਾਂ ਦੱਸਿਆ ਕਰੋ ਵੀਡੀਓ ਦੇ ਵਿੱਚ, ਤਾਂ ਜੋ ਅੱਗੇ ਤੋਂ ਆਪਾਂ ਸੁਧਾਰ ਕਰ ਲਿਆ ਕਰੀਏ। ਅਤੇ ਦੇਖੋ ਜੀ, ਇਹ ਕਿਸੇ ਇੱਕ ਉਮੀਦ ਨਾਲ ਆਪਾਂ ਨੇ ਹੈ ਨਾ ਕੋਈ ਇੱਕ ਚੈਨਲ ਸ਼ੁਰੂ ਕਰਿਆ, ਪਲੀਜ਼ ਸਪੋਰਟ ਕਰੋ ਅਤੇ ਚੈਨਲ ਨੂੰ। ਅਤੇ ਲਓ ਜੀ, ਇੱਥੇ ਨਾਲ ਦੀ ਨਾਲ ਮੈਂ ਗੱਲਾਂ ਕਰ ਰਹੀ ਸੀਗੀ ਸਹਿਪ੍ਰੀਤ ਦੇ ਪਾਪੇ ਨਾਲ। ਇਹ ਉਸ ਦਿਨ ਦੀ ਵੀਡੀਓ ਜਿੱਦਣ ਮੀਂਹ ਪੈ ਰਿਹਾ ਸੀਗਾ, ਬਾਹਰ ਮੀਂਹ ਪੈ ਰਿਹਾ ਸੀਗਾ, ਅਤੇ ਆਪਾਂ ਸਾਰੇ ਕੰਮ ਪਸ਼ੂਆਂ ਵਗੈਰਾ ਦੇ ਨਿਬੇੜ ਕੇ ਆ ਕੇ ਉਸ ਤੋਂ ਬਾਅਦ ਹੀ ਆਪਾਂ ਨੇ ਕੱਦੂਕਸ ਕਰਨ ਲੱਗੇ ਸੀਗੇ। ਤੇ ਮੀਂਹ ਦੇ ਵਿੱਚ ਨਾ ਫਿਰ ਮੈਂ ਕਿਹਾ ਚਲੋ ਹੋਰ ਤਾਂ ਕੋਈ ਕੰਮ ਨਹੀਂ ਹੋਣਾ ਹੈਗਾ, ਚਲੋ ਕੱਦੂਕਸ ਹੀ ਕਰ ਲੈਂਦੇ ਹਾਂ। ਮੀਂਹ ਸੋਹਣਾ ਪੈ ਗਿਆ ਸੀਗਾ ਆਪਣੇ ਉਸ ਦਿਨ। ਤੇ ਲਓ ਜੀ, ਨਾਲ ਦੀ ਨਾਲ ਚੱਲ ਰਹੀਆਂ ਨੇ ਗੱਲਾਂ, ਨਾਲ ਹੀ ਚੱਲ ਰਿਹਾ ਆਪਣਾ ਕੰਮ। ਆਪਾਂ ਸਾਰੇ ਹੁਣ ਇਹ ਕੱਦੂਕਸ ਕਰਕੇ ਡੱਬੇ ਦੇ ਵਿੱਚ ਪਾ ਦਾਂਗੇ ਇੱਕ ਦੇ ਵਿੱਚ। ਜਿਹੜੇ ਤਰੀਕੇ ਨਾਲ ਨਾ ਮੈਂ ਤੁਹਾਨੂੰ ਦੱਸੂੰਗੀ, ਇਸ ਤਰੀਕੇ ਨਾਲ ਪਾ ਕੇ ਦੇਖਿਓ ਅਤੇ ਚਟਣੀ ਨਾ ਮਤਲਬ ਜਿੰਨੇ ਸਾਲ ਮਰਜ਼ੀ ਰੱਖ ਲਓ, ਕਦੇ ਵੀ ਖਰਾਬ ਨਹੀਂ ਹੁੰਦੀ, ਸਾਲੋ ਸਾਲ ਜਿੰਨਾ ਚਿਰ ਮਰਜ਼ੀ ਰੱਖੀ ਰੱਖੋ। ਬਸ ਜੀ ਇੱਕ ਦੋ ਚੀਜ਼ਾਂ ਦੀ ਹੈ ਨਾ ਧਿਆਨ ਰੱਖ ਲਿਆ ਕਰੋ, ਕਦੇ ਵੀ ਨਾ ਅਚਾਰ ਖਰਾਬ ਹੋਵੇ, ਨਾ ਹੋਵੇ ਚਟਨੀ ਹੈ ਨਾ। ਅਤੇ ਥੋੜ੍ਹੀਆਂ ਜਿਹੀਆਂ ਗੱਲਾਂ ਦਾ ਧਿਆਨ ਰੱਖਣਾ ਪੈਂਦਾ ਜੀ।
ਤੇ ਇੱਕ ਮੈਂ ਤੁਹਾਨੂੰ ਨਾ ਉੱਦਾਂ ਕੱਟ ਕੇ ਦਿਖਾ ਰਹੀ ਸੀ, ਮੈਂ ਕਿਹਾ ਇੱਦਾਂ ਵੀ ਕੱਟ ਲੈਂਦੇ ਨੇ ਵੀ ਕਈ ਮੋਟੀਆਂ ਮੋਟੀਆਂ ਫਾੜੀਆਂ ਕੱਟ ਕੇ ਫਿਰ ਚਟਨੀ ਪਾ ਲੈਂਦੇ ਨੇ। ਤੇ ਕੱਦੂਕਸ ਕਰੀ ਹੋਈ ਨੂੰ ਜਾਂ ਜੀ ਟਾਈਮ ਘੱਟ ਲੱਗਦਾ ਹੈ, ਵੀ ਛੇਤੀ ਰਿੱਝ ਜਾਂਦੀ ਆ। ਤੇ ਮੈਂ ਇੱਦਾਂ ਤਾਂ ਕਦੇ ਨਹੀਂ ਪਾਈ ਹੈਗੀ, ਜਿੱਕਣ ਮੈਂ ਕੱਟ ਕੇ ਦਿਖਾ ਰਹੀ ਸੀ, ਮੈਂ ਦੇਖੀ ਸੀਗੀ ਕਈ ਪਾਉਂਦੇ ਨੇ ਇਸ ਤਰ੍ਹਾਂ, ਤਾਂ ਕਰਕੇ ਮੈਂ ਤੁਹਾਨੂੰ ਦਿਖਾ ਰਹੀ ਸੀ ਵੀ ਇੱਦਾਂ ਅੰਬੀਆਂ ਨੂੰ ਕੱਟ ਕੇ ਚਟਨੀ ਵੀ ਪੈ ਜਾਂਦੀ ਹੈ। ਬਾਕੀ ਜੀ ਹੁਣ ਆਪਾਂ ਸਾਰੇ ਕੱਦੂਕਸ ਕਰ ਲਾਂਗੇ ਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ ਤੇ ਵੀ ਇਸ ਤੋਂ ਬਾਅਦ ਕੀ ਕਰਨਾ। ਤੇ ਆਪਾਂ ਉਸੇ ਟਾਈਮ ਨਹੀਂ ਪਾਵਾਂਗੇ ਇਹਦੇ ਵਿੱਚ ਮਸਾਲੇ ਵਗੈਰਾ ਰਲਾਵਾਂਗੇ, ਉਹ ਆਪਾਂ ਇੱਕ ਦਿਨ ਛੱਡ ਕੇ ਰਲਾਵਾਂਗੇ। ਉਹ ਤੁਹਾਨੂੰ ਦੱਸਦੇ ਹਾਂ ਕੀ ਕਰਕੇ ਰੱਖਣਾ ਹੁਣ ਆਪਾਂ ਨੇ। ਕਈ ਤਾਂ ਉਸੇ ਟਾਈਮ ਕੱਦੂਕਸ ਕਰਕੇ ਮਤਲਬ ਉਸੇ ਦਿਹਾੜੀ ਉਹ ਸਾਰੇ ਮਸਾਲੇ ਰਲਾ ਲੈਂਦੇ ਨੇ, ਪਰ ਮੈਂ ਜੀ ਪਾ ਕੇ ਨਾ ਇਹਨੂੰ ਡੱਬੇ ਦੇ ਵਿੱਚ ਰੱਖ ਦਿੰਦੀ ਹੁੰਦੀ ਹਾਂ। ਤੇ ਉਹ ਤੁਹਾਨੂੰ ਅੱਗੇ ਦਿਖਾਉਂਦੇ ਆ, ਬਣੇ ਰਹੋ ਬਲੌਗ ਦੇ ਨਾਲ ਵੀ ਕਿਸ ਤਰ੍ਹਾਂ ਰੱਖਣਾ ਆਪਾਂ ਨੇ ਇਹਨੂੰ ਬੰਦ ਡੱਬੇ ਦੇ ਵਿੱਚ। ਤੇ ਬਸ ਜੀ ਦੇਖੋ, ਥੋੜ੍ਹੀ ਜਿਹੀ ਇਹਦੇ ਵਿੱਚ ਉਹ ਨਿਕਲਦੀ ਆ, ਹਿੜਕ ਜਿਹੀ ਹੁੰਦੀ ਆ ਜਿਹੜੀ ਅੰਬਾਂ ਦੇ ਵਿੱਚ।
ਲਓ ਜੀ, ਅੰਬ ਆਪਣੇ ਸਾਰੇ ਕੱਦੂਕਸ ਹੋ ਗਏ ਇਹ, ਤੇ ਉਹ ਗੁਠਲੀਆਂ ਨਿਕਲੀਆਂ, ਕੱਦੂਕਸ ਕਰ ਲਏ। ਹੁਣ ਕੱਦੂਕਸ ਕਰਨ ਤੋਂ ਬਾਅਦ ਡੱਬੇ ਦੇ ਵਿੱਚ ਪਾ ਦਾਂਗੇ ਸਾਰੇ। ਦੋਏ ਥਾਲ ਪਾ ਦਾਂਗੇ ਇਹਦੇ ਵਿੱਚ। ਤੇ ਇਹਨਾਂ ਨੂੰ ਪਾਉਣ ਤੋਂ ਬਾਅਦ ਨਾ ਸਾਰੇ ਅੰਬਾਂ ਨੂੰ ਉੱਪਰ ਪਾ ਦਾਂਗੇ ਨੂਣ ਇੱਕ ਕੌਲੀ। ਇਹਦੇ ਨਾਲ ਇੱਦਾਂ ਹੈ ਵੀ ਜਿਹੜਾ ਅੰਬਾਂ ਦਾ ਪਾਣੀ ਹੋਊਗਾ ਨਾ ਖੱਟਾ, ਉਹ ਨਿਕਲ ਆਊਗਾ ਸਾਰਾ। ਜੇ ਤਾਂ ਤੁਸੀਂ ਉਸੇ ਟਾਈਮ ਬਣਾਉਣੇ ਤਾਂ 2-3 ਘੰਟੇ ਇਹਨੂੰ ਇੱਦਾਂ ਹੀ ਨੂਣ ਨੂੰ ਇਹਦੇ ਅੰਬਾਂ ਦੇ ਵਿੱਚ ਪਿਆ ਰਹਿਣ ਦਿਓ ਤੇ 3 ਘੰਟੇ ਬਾਅਦ ਬਣਾ ਲਿਓ ਚਟਣੀ। ਨਹੀਂ ਸਾਰੀ ਰਾਤ ਵੀ ਪਿਆ ਰਹਿਣ ਦੇ ਸਕਦੇ ਆ। ਮੈਂ ਮਤਲਬ ਹੁਣ ਕੱਲ੍ਹ ਨੂੰ ਬਣਾਉਂਗੀ, ਤਾਂ ਕਰਕੇ ਸਾਰੀ ਰਾਤ ਪਿਆ ਰਹੂਗਾ ਇਸੇ ਤਰ੍ਹਾਂ ਹੀ। ਤੇ ਉੱਪਰੋਂ ਸਮਾਰ ਕੇ ਢੱਕਣ ਜਿਹੜਾ ਇਹ ਅੰਬ ਹੈ ਸਾਰੇ ਵਿੱਚ ਪਾ ਕੇ ਨਾ ਢੱਕਣ ਬੰਦ ਕਰਕੇ ਆਪਾਂ ਸਾਰੇ ਢੱਕਣ ਬੰਦ ਕਰਕੇ ਇਹਨੂੰ ਰੱਖ ਦਾਂਗੇ ਤੇ ਕੱਲ੍ਹ ਨੂੰ ਬਣਾਵਾਂਗੇ, ਕਿਉਂਕਿ ਜੀ ਹੁਣ ਹਨੇਰਾ ਹੋ ਜਾਣਾ ਤੇ ਕੱਲ੍ਹ ਨੂੰ ਬਣਾਵਾਂਗੇ, ਫਿਰ ਤੁਹਾਨੂੰ ਅੱਗੇ ਦਿਖਾਵਾਂਗੇ ਕੀ ਕਰਨਾ। ਲਓ ਜੀ, ਖੱਟੀ ਮਿੱਠੀ ਅੰਬਾਂ ਦੀ ਚਟਣੀ ਬਣਾਉਣ ਲਈ ਇਹ ਸਾਰਾ ਸਮਾਨ ਚਾਹੀਦਾ ਆਪਾਂ ਨੂੰ। ਆਪਾਂ ਨੇ ਨਾ ਕੱਦੂਕਸ ਕਰਕੇ ਨੂਣ ਪਾ ਕੇ ਰੱਖੇ ਸੀਗੇ ਅੰਬ, ਤੇ ਇੱਕ ਰਾਤ ਪਏ ਰਹੇ ਨੇ ਉਹ। ਉਹਨਾਂ ਵਿੱਚੋਂ ਹੁਣ ਆਪਾਂ ਜਿਹੜਾ ਖੱਟਾ ਪਾਣੀ ਨਿਕਲਿਆ ਸੀ ਉਹ ਸਾਰਾ ਕੱਢਤਾ ਤੇ ਹੁਣ ਆਪਾਂ ਨਾ ਚਟਣੀ ਰਲਾਵਾਂਗੇ। ਇਹ ਸਾਰਾ ਸਮਾਨ ਪਾਇਆ ਆਪਾਂ ਨੇ, ਜਿਵੇਂ ਕਿ ਇਹ ਚੀਨੀ ਲਈ ਹੈ 1 ਕਿਲੋ, 2 ਬੜੇ ਚਮਚੇ ਇਹ ਮੇਥੀ ਦਾਣੇ ਲਏ ਨੇ, ਨੂਣ ਲਿਆ 2 ਚਮਚ, ਕਿਉਂਕਿ ਜੀ ਆਪਣਾ ਨੂਣ ਉਹਦੇ ਵਿੱਚ ਪਾਇਆ ਹੋਇਆ। 2 ਚਮਚ ਕਲੌਂਜੀ ਲਈ ਆ, ਇਹ ਚਮਚੇ ਦੇ ਹਿਸਾਬ ਨਾਲ ਲਏ ਨੇ ਸਾਰੇ। ਤੇ 2.5 ਚਮਚ ਹਲਦੀ ਲਈ ਆ, 2 ਚਮਚ ਜੀਰੇ ਦੇ ਨੇ, 2 ਸੌਂਫ ਦੇ, 2 ਕਾਲੀ ਮਿਰਚ ਤੇ ਇਹ ਹੈਗਾ ਲਾਲ ਮਿਰਚ ਆਪਣੇ ਕੋਲ ਘਰ ਦੀ ਪੀਸੀ ਹੋਈ ਲਾਲ ਮਿਰਚ ਆ। ਤੇ ਸਿਰਕਾ ਲਵਾਂਗੇ ਤੇ ਤੇਲ ਲਵਾਂਗੇ ਸਰ੍ਹੋਂ ਦਾ। ਤੇ ਬਾਕੀ ਜੀ ਹੁਣ ਆਪਾਂ ਚੁੱਲ੍ਹੇ 'ਤੇ ਅੱਗ ਬਾਲ ਲਈ, ਆਪਾਂ ਚੱਲਦੇ ਹਾਂ ਬਾਹਰ ਤੇ ਤੁਹਾਨੂੰ ਦੱਸਦੇ ਹਾਂ ਤੇ ਕਿਵੇਂ ਬਣਾਉਣੀ ਅੱਗੇ ਆਪਾਂ ਨੇ ਚਟਣੀ। ਇਸ ਤਰ੍ਹਾਂ ਬਣਾਈ ਹੋਈ ਚਟਣੀ ਸਾਲੋ ਸਾਲ ਖਰਾਬ ਨਹੀਂ ਹੁੰਦੀ ਹੈਗੀ। ਬਹੁਤ ਹੀ ਆਸਾਨ ਤਰੀਕਾ ਚਟਣੀ ਬਣਾਉਣ ਦਾ, ਤੁਹਾਡੇ ਨਾਲ ਸ਼ੇਅਰ ਕਰਦੇ ਆ, ਬਣੇ ਰਹੋ ਬਲੌਗ ਦੇ ਨਾਲ। ਲਓ ਜੀ, ਸਾਰਿਆਂ ਨਾਲੋਂ ਪਹਿਲਾਂ ਪਾਵਾਂਗੇ ਆਪਾਂ ਸਰ੍ਹੋਂ ਦਾ ਤੇਲ। ਤੇ ਕੜਾਹੀ ਆਪਾਂ ਧਰਤੀ ਗਰਮ ਹੋ ਗਈ, ਪਾਣੀ ਐਨ ਸੁੱਕ ਚੁੱਕਿਆ ਤੇ ਹੁਣ ਸਰ੍ਹੋਂ ਦਾ ਤੇਲ ਪਾ ਦਾਂਗੇ। 2-2.5 ਕੜਛੀ ਪਾਉਣੀ ਹੈ ਬਸ, ਜ਼ਿਆਦਾ ਨਹੀਂ ਪਾਉਣਾ ਹੈਗਾ ਸਰ੍ਹੋਂ ਦਾ ਤੇਲ, ਇੰਨਾ ਕੁ ਪਾਉਣਾ। ਤੇ ਇਹਨੂੰ ਐਨ ਗਰਮ ਕਰ ਲਾਂਗੇ ਆਪਾਂ ਸਰ੍ਹੋਂ ਦਾ ਤੇਲ ਨੂੰ। ਇਹ ਪਏ ਆਪਣੇ ਅੰਬ, ਨਿਚੋੜਤਾ ਆਪਾਂ ਨੇ ਪਾਣੀ ਇਹਦਾ, ਖੱਟਾ ਪਾਣੀ ਨਿਕਲ ਗਿਆ। ਫਿਰ ਇਹਦੇ ਨਾਲ ਚੀਨੀ ਵੀ ਘੱਟ ਪਊਗੀ ਜਦੋਂ ਖੱਟਾ ਪਾਣੀ ਨਿਕਲ ਜਾਂਦਾ ਨਾ, ਨਾਲ ਐਕਸਟਰਾ ਪਾਣੀ ਸਾਰਾ ਨਿਕਲ ਗਿਆ ਜੀ, ਥੋੜ੍ਹਾ ਮੋਟਾ ਹੀ ਆ, ਉਹ ਆਪਾਂ ਸੁਕਾ ਦਾਂਗੇ ਸੇਕ ਲਗਾ ਲਗਾ ਕੇ। ਲਓ ਜੀ, ਤੇਲ ਆਪਣਾ ਸਾਰਾ ਗਰਮ ਹੋ ਗਿਆ। ਸਾਰਿਆਂ ਨਾਲੋਂ ਪਹਿਲਾਂ ਪਾਵਾਂਗੇ ਆਪਾਂ ਮੇਥੀ ਦਾਣਾ। ਨਾਲੇ ਪਾ ਦਾਂਗੇ ਸੌਂਫ, ਕਾਲੀ ਮਿਰਚ, ਇਹਨਾਂ ਨੂੰ ਥੋੜ੍ਹਾ ਜਿਹਾ ਭੁੰਨਣ ਤੋਂ ਬਾਅਦ ਪਾਵਾਂਗੇ ਕਲੌਂਜੀ, ਇਹਨੇ ਛੇਤੀ ਭੁੱਜ ਜਾਣਾ ਨਾ, 2 ਮਿੰਟ ਠਹਿਰ ਕੇ ਪਾਵਾਂਗੇ। ਪਟਾਕੇ ਪੈਣ ਲੱਗ ਗਏ ਮੇਥਿਆਂ ਦੇ। ਤੇ ਵਿੱਚੇ ਪਾ ਦਾਂਗੇ ਹੁਣ ਕਲੌਂਜੀ, ਹਲਦੀ, ਮਿਰਚ ਤੇ ਨੂਣ ਨਹੀਂ ਹਾਲੇ ਪਾਉਂਦੇ, ਨੂਣ ਬਾਅਦ 'ਚ ਪਾਵਾਂਗੇ। ਇਹ ਰਹਿ ਗਿਆ ਜੀਰਾ।
ਬਸ ਜੀ, ਇਹਨੂੰ ਥੋੜ੍ਹਾ ਜਿਹਾ ਸੇਕ ਲਵਾਉਣ ਤੋਂ ਬਾਅਦ ਹੁਣ ਪਾ ਦਾਂਗੇ ਆਪਾਂ ਕੱਦੂਕਸ ਕਰੇ ਹੋਏ ਅੰਬ। ਲਓ ਜੀ, ਹੁਣ ਆਪਾਂ ਸਾਰੇ ਅੰਬ ਪਾ ਦਾਂਗੇ ਵਿੱਚ। ਇਹਨੂੰ ਭੁੰਨਾਂਗੇ ਹੁਣ ਆਪਾਂ, ਥੋੜ੍ਹੀ ਥੋੜ੍ਹੀ ਅੱਗ ਤੇ ਭੁੰਨੀ ਜਾਵਾਂਗੇ। ਲਓ ਜੀ, ਚਟਣੀ ਨੂੰ ਭੁੱਜਦੀ ਨੂੰ ਆਪਣੀ ਨੂੰ 5 ਤੋਂ 10 ਮਿੰਟ ਹੋ ਗਏ ਤੇ ਚਟਣੀ ਆ ਦੇਖੋ ਤੇਲ ਛੱਡਤਾ। ਜਦੋਂ ਆਪਾਂ ਕੜਛੀ ਛੱਡਦੇ ਆ ਨਾ ਖੁਰਚਣਾ, ਦੇਖੋ ਤੇਲ ਨਿਕਲਿਆ ਇਹਦੇ ਵਿੱਚੋਂ। ਤੇ ਮੈਂ ਨੂਣ ਤਾਂ ਕਰਕੇ ਰੱਖ ਲਿਆ ਸੀਗਾ ਕਿਉਂਕਿ ਜੀ ਪਹਿਲਾਂ ਆਪਾਂ ਨੇ ਨੂਣ ਪਾਇਆ ਹੋਇਆ ਸੀ, ਫਿਰ ਮੈਨੂੰ ਐਂ ਸੀਗਾ ਵੀ ਵੱਧ ਨਾ ਹੋ ਜਾਵੇ, ਵੀ ਆਪਾਂ ਦੇਖ ਕੇ ਨੂਣ ਪਾਵਾਂਗੇ। ਤੇ ਹੁਣ ਪਾ ਦਾਂਗੇ ਆਪਾਂ ਨੂਣ, 2 ਚਮਚੇ ਪਾਤੇ ਆਪਾਂ ਨੇ ਨੂਣ ਦੇ। ਇਹ ਮੈਨੂੰ ਐਂ ਸੀਗਾ ਵੀ ਕਿਤੇ ਵੀ ਪਹਿਲਾਂ ਕੌਲੀ ਨੂਣ ਦੀ ਪਾਈ ਹੋਈ ਹੈ ਨਾ ਆਪਣੀ, ਜਦੋਂ ਆਪਾਂ ਨੇ ਰੱਖੇ ਸੀਗੇ ਇੱਕ ਦਿਨ ਪਹਿਲਾਂ, ਵੀ ਜ਼ਿਆਦਾ ਨਾ ਹੋ ਜਾਵੇ। ਤੇਲ ਛੱਡਣ ਲੱਗ ਗਏ ਅੰਬ ਤੇ ਹੁਣ ਪਾ ਦਾਂਗੇ ਇਹਦੇ ਵਿੱਚ ਨਾਲੇ ਚੀਨੀ। ਚੀਨੀ ਵੱਧੇ ਪਾਉਂਗੀ ਮੈਂ, ਅੰਬਾਂ ਨਾਲੋਂ ਜ਼ਿਆਦਾ ਹੀ ਹੈ ਚੀਨੀ ਆਪਣੀ। ਮਿੱਠੇ ਜਿਹੇ ਫਿਰ ਹੋ ਜਾਣਗੇ, ਨਹੀਂ ਖੱਟੇ ਖੱਟੇ ਰਹਿਣੇ ਆ ਜ਼ਿਆਦਾ। ਤੇ ਹੁਣ ਚੀਨੀ ਪਾਣੀ ਛੱਡੂਗੀ, ਜਿਉਂ ਜਿਉਂ ਘੁਲੂਗੀ ਨਾ ਪਾਣੀ ਛੱਡੂਗੀ, ਫਿਰ ਇਹਦੇ ਵਿੱਚ ਪਕਾਵਾਂਗੇ ਹੁਣ ਇਹਨੂੰ। ਤੇ ਇੱਕ ਰਹਿ ਗਿਆ ਆਪਣਾ ਸਿਰਕਾ, ਉਹ ਤੁਹਾਨੂੰ ਦੱਸਦੇ ਹਾਂ ਕਦੋਂ ਪਾਉਣਾ, ਉਹ ਬਾਅਦ 'ਚ ਪਾਉਂਦੇ ਆਪਾਂ। ਪਹਿਲਾਂ ਇਹ ਚੀਨੀ ਨੂੰ ਘੋਲ ਲਈਏ ਆਪਾਂ।
ਇਹ ਚੀਨੀ ਘੁਲੂਗੀ, ਫਿਰ ਇਹਦੀ ਮਤਲਬ ਚਾਹਣੀ ਬਣੂਗੀ, ਫਿਰ ਉਹਦੇ ਵਿੱਚ ਰਿੱਝਣਗੇ ਅੰਬ। ਫਿਰ ਭੁੰਨਦੇ ਰਹਾਂਗੇ ਹੁਣ ਆਪਾਂ। ਦੇਖੋ, ਲੱਗ ਗਈ ਖੁਰਨ ਚੀਨੀ, ਬਹੁਤ ਸੋਹਣੀ ਖੁਸ਼ਬੂ ਆਉਣ ਲੱਗ ਗਈ ਨਾਲ ਥੋੜ੍ਹੀ ਥੋੜ੍ਹੀ ਅੰਬਾਂ ਦੀ। ਆਪਾਂ ਥੋੜ੍ਹੀ ਓ ਪਾਉਂਦੇ ਹੁੰਦੇ ਹਾਂ ਚਟਣੀ, ਫਿਰ ਵਾਧੂ ਹੁੰਦੀ ਹੈ ਇੰਨੀ ਆਪਾਂ ਨੂੰ, ਬੱਚੇ ਫਿਰ ਸਕੂਲ ਨੂੰ ਲੈ ਕੇ ਜਾਂਦੇ ਨੇ। ਵੈਸੇ ਮੈਂ ਸਮਾਨ ਵੱਧ ਪਾਤਾ, ਉਹ ਖਾਂਦੇ ਨਹੀਂ ਗੇ ਇੰਨਾ ਸਮਾਨ ਵਿੱਚ ਪਾਇਆ ਹੋਇਆ। ਇਹ ਚਟਣੀ ਤਾਂ ਸਮਾਨ ਨਾਲ ਵਧੀਆ ਲੱਗਦੀ, ਜਿੰਨਾ ਸਮਾਨ ਪਾਇਆ ਹੋਇਆ ਵਧੀਆ ਲੱਗਦੀ ਹੈ। ਚੀਨੀ ਆਪਣੀ ਖੁਰ ਚੁੱਕੀ ਆ, ਬਸ ਹੁਣ ਇਹ ਚੀਨੀ ਦੇ ਪਾਣੀ 'ਚ ਰਿਝਾਵਾਂਗੇ ਇਹਨੂੰ ਥੋੜ੍ਹਾ ਜਿਹਾ ਬੰਦ। ਲਓ ਜੀ, ਚਟਣੀ ਆਪਣੀ ਬਣ ਕੇ ਤਿਆਰ ਆ। ਬਸ ਚੀਨੀ ਵੀ ਐਨ ਘੁਲ ਗਈ ਇਹਦੇ ਵਿੱਚ, ਸੇਕ ਲਵਾਤਾ ਆਪਾਂ ਨੇ, ਬਿਲਕੁਲ ਥੱਲਾ ਛੱਡਤਾ ਹੁਣ ਕੜਾਹੀ ਨੇ। ਜ਼ਿਆਦਾ ਨਹੀਂ ਚੀਨੀ ਕਾੜਨੀ ਹੈਗੀ, ਜੇ ਜ਼ਿਆਦਾ ਕਾੜਾਂਗੇ ਨਾ ਫਿਰ ਸਖਤ ਹੋ ਜਾਣੀ ਆਪਣੀ ਚਟਣੀ। ਅਤੇ ਹੁਣ ਪਾਵਾਂਗੇ ਜੀ ਇਹ ਇੱਕ ਕੌਲੀ ਆਹ ਸਿਰਕੇ ਦੀ, ਹਲਦੀ ਵਾਲੀ ਕੌਲੀ, ਹਲਦੀ ਵਾਲੀ ਕੌਲੀ ਸੀਗੀ ਇਹ, ਇੱਕ ਕੌਲੀ ਆਪਾਂ ਨੇ ਸਿਰਕੇ ਦੀ ਪਾ ਦਿੱਤੀ ਬਸ। ਹੁਣ ਇਹਨੂੰ ਸੇਕ ਲਵਾਵਾਂਗੇ। ਇੱਦਾਂ ਬਣੀ ਹੋਈ ਚਟਣੀ ਨੂੰ ਨਾ ਤੁਸੀਂ ਜਿੰਨਾ ਚਿਰ ਮਰਜ਼ੀ ਰੱਖ ਲਓ, ਸਾਲ 2 ਸਾਲ, ਜਿੰਨਾ ਚਿਰ ਮਰਜ਼ੀ, ਬਿਲਕੁਲ ਵੀ ਖਰਾਬ ਨਹੀਂ ਹੁੰਦੀ, ਸਾਲੋ ਸਾਲ ਪਈ ਰਹਿੰਦੀ ਉਸੇ ਤਰ੍ਹਾਂ। ਬਸ ਜੀ ਥੋੜ੍ਹਾ ਜਿਹਾ ਸਟੋਰ ਕਰਨ ਵੇਲੇ ਧਿਆਨ ਰੱਖਣਾ, ਮਤਲਬ ਇੱਕ ਤਾਂ ਇਹਨੂੰ ਗਿੱਲੇ ਹੱਥ ਨਹੀਂ ਲਾਉਣੇ ਹੈਗੇ ਚਟਣੀ ਨੂੰ। ਜਿਹੜੇ ਡੱਬੇ ਦੇ ਵਿੱਚ ਆਪਾਂ ਨੇ ਪਾਉਣੀ ਆ ਉਹ ਨਹੀਂ ਗਿੱਲਾ ਹੋਣਾ ਚਾਹੀਦਾ, ਪਾਣੀ ਦੀ ਇੱਕ ਬੂੰਦ ਵੀ ਨਹੀਂ ਹੋਣੀ ਚਾਹੀਦੀ। ਅਤੇ ਐਨ ਉਹਦਾ ਢੱਕਣ ਬੰਦ ਹੋਣਾ ਚਾਹੀਦਾ, ਮਤਲਬ ਚੂੜੀਦਾਰ, ਵੀ ਉਹਦੇ ਵਿੱਚ ਹਵਾ ਨਾ ਪਵੇ। ਅਤੇ ਇੱਕ ਧਿਆਨ ਰੱਖਿਆ ਕਰੋ, ਆਟੇ ਵਾਲੇ ਹੱਥ ਨਾਲ ਅਚਾਰ ਦੇ ਵਿੱਚ ਪਾਇਆ ਕਰੋ। ਕਈ ਵਾਰ ਜਿਵੇਂ ਆਪਾਂ ਹੈ ਨਾ ਰੋਟੀ ਲਾਉਂਦੇ ਹਾਂ ਅਤੇ ਬੱਚੇ ਅਚਾਰ ਵਗੈਰਾ ਮੰਗ ਲੈਂਦੇ ਨੇ, ਆਪਾਂ ਉਸੇ ਹੱਥਾਂ ਨਾਲ, ਆਟੇ ਵਾਲੇ ਹੱਥਾਂ ਨਾਲ ਅਚਾਰ ਕੱਢਣ ਲੱਗ ਜਾਂਦੇ ਹਾਂ, ਉੱਦਾਂ ਅਚਾਰ ਵੀ ਖਰਾਬ ਹੋ ਜਾਂਦਾ। ਅਤੇ ਆਟੇ ਵਾਲੇ ਹੱਥ ਨਾਲ ਬਿਲਕੁਲ ਵੀ ਪਾਇਆ ਕਰੋ ਕੋਈ ਵੀ ਅਚਾਰ ਆ ਚਾਹੇ। ਅਤੇ ਗਿੱਲਾ ਚਮਚਾ ਵਗੈਰਾ ਵੀ ਨਾ ਪਾਇਆ ਕਰੋ, ਕੁਛ ਨਾ ਪਾਇਆ ਕਰੋ, ਜਾਂ ਪਾਣੀ ਨਹੀਂ ਲੱਗਣਾ ਚਾਹੀਦਾ ਇਹਨਾਂ ਚੀਜ਼ਾਂ ਨੂੰ, ਅਚਾਰ ਨੂੰ, ਅਤੇ ਨਹੀਂ ਤਾਂ ਹੀ ਫਿਰ ਅਚਾਰ ਖਰਾਬ ਹੋ ਜਾਂਦੇ ਨੇ।
ਬਸ ਥੋੜ੍ਹੇ ਜਿਹੇ ਇੰਨੀਆਂ ਗੱਲਾਂ ਦਾ ਧਿਆਨ ਰੱਖਿਆ ਕਰੋ, ਫਿਰ ਅਚਾਰ ਕਦੇ ਵੀ ਖਰਾਬ ਨਹੀਂ ਹੁੰਦਾ ਹੈਗਾ। ਅਤੇ ਜਿਹੜਾ ਆਪਾਂ ਵੈਸੇ ਡੇਲੀ ਵਰਤਣਾ, ਉਹਨੂੰ ਅੱਡ ਡੱਬੀ 'ਚ ਕੱਢ ਲਿਆ ਕਰੋ, ਕਿਉਂਕਿ ਜੀ ਉਹਨਾਂ ਨੂੰ ਹੱਥ ਲੱਗਦੇ ਰਹਿੰਦੇ ਆ ਗਿੱਲੇ ਆਟੇ ਵਾਲੇ ਜਾਂ ਹੈ ਨਾ, ਬੱਚੇ ਵੀ ਕੱਢਦੇ ਰਹਿੰਦੇ ਨੇ ਅਚਾਰ ਵਗੈਰਾ। ਅਤੇ ਫਿਰ ਇਹ ਜਿਹੜਾ ਵੱਧ ਹੁੰਦਾ, ਇਹਨੂੰ ਅੱਡ ਸਟੋਰ ਕਰਕੇ ਰੱਖ ਲਿਆ ਕਰੋ ਡੱਬੇ 'ਚ ਅਤੇ ਵਰਤਣ ਜੋਗਾ ਕਿਸੇ ਹੋਰ ਛੋਟੀ ਡੱਬੀ 'ਚ ਪਾ ਲਿਆ ਕਰੋ। ਅਤੇ ਇਸ ਤਰ੍ਹਾਂ ਫਿਰ ਅਚਾਰ ਬਚਿਆ ਰਹਿੰਦਾ, ਬਿਲਕੁਲ ਵੀ ਖਰਾਬ ਨਹੀਂ ਹੁੰਦਾ ਹੈਗਾ। ਕੋਈ ਇਹਦੇ ਵਿੱਚ ਕੈਮੀਕਲ ਪਾਉਣ ਦੀ ਲੋੜ ਨਹੀਂ ਹੋਰ ਵੀ ਕੋਈ ਵੀ ਜਿਹਦੇ ਨਾਲ ਅਚਾਰ ਬਚਿਆ ਰਹਿੰਦਾ, ਕੋਈ ਕੈਮੀਕਲ ਪੈ ਜਾਵੇ ਇਹਦੇ ਵਿੱਚ। ਬਸ ਜੀ ਤੁਸੀਂ ਪਾਣੀ ਤੋਂ ਬਚਾ ਕੇ ਰੱਖੋ ਅਚਾਰ ਨੂੰ ਅਤੇ ਬਿਲਕੁਲ ਵੀ ਉੱਲੀ ਨਹੀਂ ਪੈਂਦੀ ਹੈਗੀ ਅਚਾਰ ਨੂੰ, ਬਿਲਕੁਲ ਵੀ ਖਰਾਬ ਨਹੀਂ ਹੁੰਦਾ। ਬਾਕੀ ਜੀ ਹੁਣ ਆਪਾਂ ਇਹਨੂੰ ਲਾ ਦਾਂਗੇ ਥੱਲੇ, ਫਿਰ ਤੁਹਾਨੂੰ ਠੰਡਾ ਹੋਏ ਤੇ ਦਿਖਾਉਂਦੇ ਹਾਂ। ਜਦੋਂ ਆਪਾਂ ਨੇ ਸਟੋਰ ਕਰਨਾ ਡੱਬੇ ਦੇ ਵਿੱਚ ਨਾ, ਉਦੋਂ ਠੰਡਾ ਹੋਣਾ ਚਾਹੀਦਾ ਅਤੇ ਗਰਮ ਗਰਮ ਨੂੰ ਸਟੋਰ ਨਹੀਂ ਕਰਨਾ ਹੈਗਾ। ਇਹਨੂੰ ਰੱਖਾਂਗੇ ਆਪਾਂ ਠੰਡਾ ਹੋਣ ਲਈ, ਫਿਰ ਆਪਾਂ ਸਟੋਰ ਕਰਾਂਗੇ ਕਿਸੇ ਡੱਬੇ ਦੇ ਵਿੱਚ। ਮੈਂ ਥੱਲੇ ਲਾ ਦੂੰਗੀ ਇਹਨੂੰ ਬਸ।
ਲਓ ਜੀ, ਆਪਣੀ ਅੰਬਾਂ ਦੀ ਖੱਟੀ ਮਿੱਠੀ ਚਟਣੀ ਬਣ ਕੇ ਹੋ ਗਈ ਤਿਆਰ, ਜੋ ਸਾਲੋ ਸਾਲ ਨਹੀਂ ਹੋਊਗੀ ਖਰਾਬ। ਤੇ ਬਾਕੀ ਜੀ ਤੁਸੀਂ ਦੱਸਿਓ ਤੁਹਾਨੂੰ ਕਿਹੋ ਜਿਹੀ ਲੱਗੀ ਆਪਣੀ ਬਣਾਈ ਹੋਈ ਰੈਸਪੀ ਅੰਬਾਂ ਦੀ ਖੱਟੀ ਮਿੱਠੀ ਚਟਣੀ ਦੀ। ਤੇ ਇਹੋ ਜਿਹੀਆਂ ਵੀਡੀਓ ਦੇਖਣ ਲਈ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਇਸ ਚੈਨਲ ਤੇ ਤੁਹਾਨੂੰ ਘਰੇਲੂ ਵੀਡੀਓ, ਨਵੀਆਂ ਨਵੀਆਂ ਰੈਸਪੀਆਂ ਤੇ ਨਵੇਂ ਨਵੇਂ ਟਿਪਸ ਦਿੰਦੇ ਰਹਾਂਗੇ। ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਇਹੋ ਜਿਹੀਆਂ ਵੀਡੀਓ ਦੇਖਣ ਲਈ। ਤੇ ਜੇਕਰ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਜੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਨਾਲ, ਰੈਸਪੀ ਨਾਲ ਜਾਂ ਟਿਪਸ ਨਾਲ, ਤੇ ਬਣੇ ਰਹੋ ਆਪਣੇ ਚੈਨਲ ਤੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।